ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਆਪਣੀ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰਿਓ, ਤੇ ਜਿਹੜੇ ਵੀਰ ਖਾਸ ਤੌਰ ਤੇ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੁੱਲਰ ਹੈਗਾ ਜੀ, ਤਹਿਸੀਲ ਢਿੱਲਵਾਂ, ਜ਼ਿਲ੍ਹਾ ਜਿਹੜਾ ਦੋਸਤੋ ਕਪੂਰਥਲਾ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਐਨੀਮਲ ਜਿਹੜੇ ਆ ਦੋਸਤੋ, ਅੱਜ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਤੇ ਇੱਕ ਮੱਝ ਦਿਖਾਵਾਂਗੇ। ਠੀਕ ਆ ਜੀ। ਪਸ਼ੂ ਤਕਰੀਬਨ ਪੂਰੀ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਅਠਾਰਾਂ ਫਰਵਰੀ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਦੋ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ। ਠੀਕ ਆ। ਤੇ ਬਿਲਕੁਲ ਤਿਆਰੀ ਦੇ ਵਿੱਚ ਪਸ਼ੂ ਜਿੰਨੇ ਹੋਣਗੇ ਉਹ ਤੁਹਾਡੇ ਸਾਹਮਣੇ ਆ। ਤਸੱਲੀ ਤੁਸੀਂ ਕਰਨੀ ਆ, ਹੱਕ ਸਮਝ ਕੇ ਆਪਣਾ ਬਿਲਕੁਲ ਤਸੱਲੀ ਇੱਕ ਟਾਈਮ ਦੋ ਟਾਈਮ ਚਵਾਈ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਆ। ਆਜੋ ਚੱਲਦੇ ਆ, ਵਧੇਰੇ ਡਿਟੇਲ ਲਈ ਪੁੱਛ ਲੈਂਦੇ ਆ ਭਾਜੀ ਹੁਣਾਂ ਤੋਂ ਕੀ ਇਸ ਦੀ ਇਨਫੋਰਮੇਸ਼ਨ ਹੈਗੀ ਆ। ਸਭ ਤੋਂ ਪਹਿਲਾਂ ਭਾਜੀ ਪੰਮਾ ਭੁੱਲਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਟੈ ਕਾਇਮ ਹੋ?
ਬਹੁਤ ਵਧੀਆ, ਤੁਸੀਂ ਸੁਣਾਓ? ਧੰਨਵਾਦ ਤੁਹਾਡਾ ਜੀ ਆਇਆਂ ਦਾ ਸੰਧੂ ਜੀ।
ਬਿਲਕੁਲ।
ਆ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ ਸਾਨੂੰ ਜੋ ਚੈਨਲ ਤੇ ਵੇਖ ਰਹੇ ਸਾਡੇ ਦੋਸਤ ਸਰੋਤੇ ਭਰਾ, ਵਪਾਰੀ ਭਰਾ, ਘਰਾਂ ਵਾਲੇ ਵੀਰ, ਬਾਹਰ ਯੂਰਪ, ਕੈਨੇਡਾ, ਅਮਰੀਕਾ ਵਾਲੇ ਦੇਖਦੇ ਆ ਸਾਰੇ, ਉੱਤਰਾਖੰਡ, ਜੰਮੂ ਵਾਲੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਠੀਕ ਆ ਜੀ। ਤੇ ਭੁੱਲਰ ਸਾਹਿਬ, ਇੱਕ ਗੱਲ ਆ ਵੀ ਅੱਜ ਤਿੰਨ ਪਸ਼ੂ ਆ, ਦੋ ਵਹਿੜਾਂ ਦਿਖਾਉਣੀਆਂ ਤੇ ਇੱਕ ਝੋਟੀ ਆ ਦਿਖਾਉਣੀ ਆਪਾਂ।
ਹਾਂਜੀ ਹਾਂਜੀ। ਤਿੰਨ ਪਸ਼ੂ ਹੈ ਜੀ, ਦੋ ਤੁਹਾਡੇ ਤੋਂ ਅੱਧਾ ਘੰਟਾ ਪਹਿਲਾਂ ਲੋਡ ਹੋ ਕੇ ਚੱਲ ਗਏ ਆ।
ਸੇਲ ਹੋ ਗਏ ਸੀ ਹਨਾ?
ਹਾਂ, ਸੇਲ ਹੋ ਗਏ। ਤੁਹਾਨੂੰ ਤੁਹਾਡੇ ਪੰਜ ਪਸ਼ੂਆਂ ਦੀ ਸੀ ਤਾਂ ਦੋ ਵਿਕ ਗਏ ਆ।
ਪਾਉਣੀ ਆਪਾਂ ਪੰਜ ਪੰਜ ਪਸ਼ੂਆਂ ਦੀ ਵੀਡੀਓ ਸੀ, ਪਰ ਦੋ ਵਿਕ ਗਏ ਆ। ਠੀਕ ਆ। ਪਰ ਹੁਣ ਜਿਹੜੇ ਮੌਜੂਦਾ ਨੇ ਆਪਾਂ ਪੂਰੀ ਇਨਫੋਰਮੇਸ਼ਨ ਇਹਨਾਂ ਦੀ ਸਾਂਝੀ ਕਰਨੀ ਆ ਜੀ।
ਹਾਂ ਹਾਂਜੀ ਹਾਂਜੀ।
ਤੇ ਆਪਾਂ ਪਹਿਲੇ ਨੰਬਰ ਇਸ ਮੱਝ ਤੋਂ ਹੀ ਗੱਲ ਕਰ ਲਈਏ ਜੀ।
ਮੱਝ ਤੋਂ ਕਰ ਲੈਂਦੇ, ਪਹਿਲਾਂ ਇੱਕ ਦੋ ਬੇਨਤੀਆਂ ਕਰ ਲਈਏ।
ਹਾਂ ਜ਼ਰੂਰ ਜੀ।
ਬੇਨਤੀ ਆ ਕਿ ਵੀਰ ਮੇਰੇ, ਜਿਹਨੇ ਵੀ ਸੌਦਾ ਕਰਨਾ ਹੁੰਦਾ, ਸਾਡੇ ਨਾਲ ਸੌਦਾ ਨਾ ਕਰਿਆ ਕਰੋ।
ਹਾਂਜੀ
ਸਾਡੀ ਵੀਡੀਓ ਪਹਿਲਾਂ ਦੋ ਤਿੰਨ ਵਾਰੀ ਰਿਪੀਟ ਕਰਕੇ ਚੈੱਕ ਕਰਕੇ ਦੇਖਿਆ ਕਰੋ।
ਜੀ।
ਦੇਖ ਕੇ ਜਿਹਨੇ ਲੈਣੀ ਉਹੀ ਵੀਰ ਫੋਨ ਕਰੇ, ਕਿਉਂਕਿ ਜਿਹਨੇ ਲੈਣੀ ਹੁੰਦੀ ਉਹਦਾ ਲੱਗਦਾ ਨਹੀਂ ਤੇ ਦੂਜਾ ਮੇਰਾ ਵਿੱਚ ਕੁੰਡੀ ਫਸਾਈ ਰੱਖਦਾ ਸਾਡੇ ਨਾਲ।
ਬਿਲਕੁਲ
ਠੀਕ ਹੈ ਜੀ। ਸੌਦੇਬਾਜ਼ੀ ਕੋਈ ਨਹੀਂ ਹੋਣੀ, ਇੱਕ ਛੋਟ ਹੋਣੀ ਉਹ ਸਾਡੀ ਮਰਜ਼ੀ ਆ ਕਿ ਨਹੀਂ ਕਰਨੀ ਆ।
ਬਿਲਕੁਲ
ਜੋ ਰੇਟ ਪਾਇਆ ਉਹਦੇ ਹਿਸਾਬ ਨਾਲ ਫੋਨ ਲਾਇਆ ਕਰੋ ਵੀ ਅਸੀਂ ਲੈ ਸਕਦੇ ਹਾਂ, ਸਾਨੂੰ ਕਿਰਾਇਆ ਕਿੰਨਾ ਪੈਂਦਾ, ਕਿਲੋਮੀਟਰ ਕਿੰਨੇ ਪੈਂਦੇ ਆ, ਉਹ ਕੱਢ ਕੇ ਆਪਣਾ ਫੇਰ ਸਾਨੂੰ ਫੋਨ ਲਾਇਓ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਉਹ ਟਾਈਮ ਖਰਾਬ ਹੋ ਜਾਂਦਾ ਸਾਨੂੰ। ਨੀਲੀ ਜਾਂ ਵਿੱਚ ਝੋਟੀ ਦਾ ਕੱਟ ਦੀ ਸਾਈ ਪਾ ਕੇ ਦੋ ਹਜ਼ਾਰ ਤਿੰਨ ਦਿਨ ਬੰਦੇ ਨੇ ਮੱਝ ਖਰਾਬ ਕੀਤੀ।
ਠੀਕ ਆ।
ਹੁਣ ਉਹ ਮੱਝ ਬਾਹਰ ਕਰਤੀ ਸੀ, ਲਾਈ ਨਹੀਂ, ਸੂਈ ਵੇਚਣੀ ਹੁਣ। ਠੀਕ ਹੈ ਜੀ।
ਹੁਣ ਸੂਈ, ਚਲੋ ਸੂ ਲੈਣ ਤੋਂ ਜੀ ਮੱਝ।
ਹਾਂਜੀ ਹਾਂਜੀ, ਅਸੀਂ ਉਹ ਕਰਤੀ।
ਬਾਕੀ ਕਿਸੇ ਕਿਸਾਨ ਵੀਰ ਨੇ ਦੋਸਤੋ ਇੱਕ ਮੱਝ ਆ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਸੀ, ਆਪਾਂ ਪਹਿਲੀ ਵੀਡੀਓ ਪਾਈ ਸੀਗੀ ਤੇ ਉਹ ਅੱਜ ਮੌਜੂਦ ਹੈਗੀ ਬਾਈ ਹੋਰਾਂ ਦੇ ਕੋਲ, ਤਿਆਰੀ ਦੇ ਵਿੱਚ ਆ ਹਜੇ। ਫਿਰ ਵੀ ਕਿੰਨੇ ਕੁ ਦਿਨ ਪਈ ਵਹਿ ਜਾਂਦੀ?
ਅੱਜ ਵੀ ਦਸ ਦਿਨ ਲੈ ਜੂ ਜੀ, ਸੱਤ ਅੱਠ ਦਿਨ ਲੈ ਜੂਗੀ।
ਦਸ ਦਿਨ ਲੈ ਜਾਂਦੀ ਹਜੇ। ਤੇ ਉਹ ਕਿਸੇ ਵੀਰ ਨੇ ਖਰੀਦਣੀ ਹੋਈ ਤਾਂ ਤੁਸੀਂ ਉਸਦਾ ਵੇਰਵਾ ਪਾ ਕੇ ਜ਼ਰੂਰ ਗੱਲਬਾਤ ਕਰ ਸਕਦੇ ਹੋ। ਮੱਝ ਮੈਂ ਤੁਹਾਨੂੰ ਇਹ ਪਸ਼ੂ ਦਿਖਾਉਣ ਤੋਂ ਬਾਅਦ ਅਖੀਰ ਤੇ ਦਿਖਾ ਵੀ ਦਊਂਗਾ।
ਹਾਂਜੀ ਹਾਂਜੀ, ਕਿਉਂਕਿ ਉਹ ਹੀ ਕਰੇ ਮੇਰਾ ਵੀਰ ਫੋਨ ਜਿਹਨੇ ਲੈਣੇ ਆ, ਦੂਜੇ ਬੰਦੇ ਦਾ ਟਾਈਮ ਖਰਾਬ ਕਰਦੇ ਉਹ।
ਠੀਕ ਆ। ਬਿਲਕੁਲ ਬਿਲਕੁਲ ਜੀ।
ਕਿਉਂਕਿ ਇੱਕ ਗੱਲ ਹੋਰ ਬੇਨਤੀ ਹੈ ਕਿ ਜਿਹਨੇ ਲੈਣੀ ਪਹਿਲਾਂ ਪਹਿਲਾਂ ਸਾਈ ਪਾ ਦਿਆ ਕਰੋ, ਮੁੜ ਕੇ ਚਾਰ ਦਿਨ ਫੋਨ ਆਉਂਦੇ ਰਹਿੰਦੇ ਆ, ਪਸ਼ੂ ਵਿਕ ਜਾਂਦੇ ਆ। ਠੀਕ ਹੈ ਜੀ।
ਵਿਕ ਜਾਂਦੇ ਆ ਜੀ, ਬਿਲਕੁਲ
ਪਸ਼ੂਆਂ ਦੀ ਵੀਡੀਓ ਚੱਲਣ ਤੋਂ ਦੋ ਘੰਟੇ ਬਾਅਦ ਹੀ ਖੇਡ ਹੁੰਦੀ ਹੈ ਜੀ। ਉਹ ਆਪਣਾ ਜਿਹਨੇ ਵੀਰ ਨੇ ਲੈਣਾ ਤਾਂ ਬੇਨਤੀ ਆ ਸਾਡੀ ਪ੍ਰਵਾਨ ਕਰੋ, ਇਹਦੇ ਵਿੱਚ ਕੋਈ ਗੁੱਸਾ ਨਹੀਂ, ਅਸੀਂ ਬੇਨਤੀ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ ਠੀਕ ਆ।
ਠੀਕ ਹੈ ਜੀ, ਕਰੋ ਕਿਰਪਾ।
ਸੋ ਦੋਸਤੋ ਆਪਾਂ ਗੱਲਬਾਤ ਕਰ ਲੈਂਦੇ ਆ, ਪਰ ਇੱਕ ਜਿਹੜੀ ਰਿਕੁਐਸਟ ਆ ਬਾਈ ਹੋਰਾਂ ਕੀਤੀ ਹੈ, ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਦੋ ਹਜ਼ਾਰ ਤਿੰਨ ਹਜ਼ਾਰ ਰੁਪਇਆ ਸਾਈ ਪਾ ਕੇ ਦੋ ਚਾਰ ਦਿਨ ਖਰਾਬ ਕਰਨ ਤੋਂ ਬਾਅਦ ਬਾਅਦ ਵਿੱਚ ਉਹ ਵੀਰ ਦੋ ਹਜ਼ਾਰ ਰੁਪਇਆ ਵੀ ਛੱਡ ਜਾਂਦੇ ਆ, ਤਿੰਨ ਹਜ਼ਾਰ ਵੀ ਛੱਡ ਦਿੰਦੇ ਆ। ਹਾਂਜੀ, ਠੀਕ ਆ, ਵਾਪਸ ਕਰਤਾ।
ਅਸੀਂ ਵਾਪਸ ਕਰਤਾ ਜੀ। ਹਾਂਜੀ
ਠੀਕ ਆ। ਬਾਕੀ ਦੋਸਤੋ ਜੇਕਰ ਵਪਾਰੀ ਕੋਈ ਵੀਰ ਆ ਜਾਂ ਕੋਈ ਭੈਣ ਭਰਾ ਜਿਹੜਾ ਸੇਲ ਕਰਨ ਵਾਲਾ ਵੀਰ ਆ, ਜਿਹੜਾ ਵੇ ਬਿਲਕੁਲ ਵੇਚਣ ਵਾਸਤੇ ਪਸ਼ੂ ਪਵਾ ਰਿਹਾ, ਜੇਕਰ ਉਹ ਦੋਸਤੋ ਕੋਈ ਅਬੀ ਨਬੀ ਕਰਦਾ ਵੀ ਸਾਈ ਤੁਹਾਡੇ ਤੋਂ ਪਵਾ ਕੇ ਵੇਚ ਹੋਰ ਨੂੰ ਦਿੰਦਾ, ਫਿਰ ਤੁਸੀਂ ਆਂਦੇ ਵੀ ਬਾਈ ਜੀ ਗਲਤ ਕੀਤਾ, ਵਪਾਰੀ ਨੇ ਐਂ ਕੀਤਾ। ਪਰ ਤੁਸੀਂ ਵੀ ਜਿਹੜਾ ਜ਼ਰੂਰ ਮੇਰਾ ਵੀਰ ਧਿਆਨ ਦੇ ਵਿੱਚ ਰੱਖ ਲਿਆ ਕਰੋ, ਜੇ ਸਾਈ ਪਾਉਂਦੇ ਹੋ ਅਰੇਂਜਮੈਂਟ ਆਪਦੇ ਪੈਸਿਆਂ ਦਾ ਵੇਖ ਲਿਆ ਕਰੋ ਵੀ ਓਨੇ ਵਾਲੀ ਚੀਜ਼ ਲੈਣ ਦੇ ਜਿੰਨੇ ਆਪਾਂ ਖਰਚ ਕਰਨੇ ਆ, ਪੈਸਾ ਆਪਣੇ ਕੋਲ ਹੈਗਾ ਜਾਂ ਨਹੀਂ ਹੈਗਾ। ਠੀਕ ਆ। ਉਹ ਬਾਅਦ ਵਿੱਚ ਜਿਹੜੀ ਮੁਸ਼ਕਲ ਆਉਂਦੀ ਆ, ਕਿਉਂਕਿ ਜਿੰਨੇ ਲੈਣੀ ਹੁੰਦੀ ਆ, ਖਰੀਦਣੀ ਹੁੰਦੀ ਆ, ਉਹ ਵੀ ਕਈ ਨਾ ਖੁੰਝ ਜਾਂਦਾ। ਇਸ ਤੋਂ ਬਾਅਦ ਬਾਈ ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਆ, ਇਹ ਕਰੀਏ ਵੀਰਾਂ ਨਾਲ ਇਨਫੋਰਮੇਸ਼ਨ ਸਾਂਝੀ।
ਹਾਂਜੀ ਹਾਂਜੀ। ਇਹ ਮੱਝ ਜੀ ਤੀਜੇ ਸੂਏ ਆ।
ਤੀਜਾ ਸੂਆ ਜੀ।
ਹਾਂਜੀ ਹਾਂਜੀ, ਮੈਂ ਤੀਜੇ ਸੂਏ ਆ ਤੇ ਥੋੜੀ ਜਿਹੀ ਡਾਊਨ ਹੋ ਗਈ ਸੀ ਪਹਿਲਾਂ ਜਦੋਂ ਆਈ ਸੀਗੀ, ਤੇ ਮੰਡੀੋਂ ਆਈ ਆ ਮੈਂ ਜੀ ਸਹੀ, ਤੇ ਬਾਕੀ ਆਪਾਂ ਨੇ ਲੈ ਕੇ ਆਏ, ਆਪਣਾ ਸੱਜਣਾ ਮਿੱਤਰ ਲੈ ਕੇ ਆਇਆ।
ਹਾਂਜੀ, ਠੀਕ ਆ।
ਠੀਕ ਹੈ ਜੀ।
ਇਹ ਸੂਈ ਆ ਜੀ ਨਾ,
ਹਾਂਜੀ ਸੂਈ ਹੈ ਜੀ, ਪੰਜ ਕੁ ਦਿਨ ਦੀ ਸੂਈ ਆ, ਦੇਖ ਲਓ ਘੱਟ ਆਇਆ।
ਮਗਰ ਕੱਟ ਮਗਰ ਕੱਟਾ ਬੱਚਾ ਤੁਸੀਂ ਜ਼ਰੂਰ ਚੈੱਕ ਕਰ ਲਓ, ਬਾਅਦ ਚ ਆਪਾਂ ਗੱਲ ਕਰ ਲੈਂਦੇ ਆ।
ਤੇ
ਆਹ ਮਗਰ ਕੱਟਾ ਹੈਗਾ ਜਿਹੜੀ ਆਪਾਂ ਤੁਹਾਨੂੰ ਦੋਸਤੋ ਹੁਣ ਮੱਝ ਦਿਖਾ ਰਹੇ ਆ। ਠੀਕ ਆ। ਤੇ ਸੂਆ ਤੀਜਾ ਸੂਈ ਹੈ ਜੀ, ਤੀਜਾ ਸੂਆ।
ਤੀਜਾ ਸੂਆ ਜੀ।
ਤੇ ਹੁਣ ਬੌਲੇ ਦੇ ਵਿੱਚ ਕਿੰਨਾ ਹੈਗਾ ਜੀ?
ਇਸ ਟਾਈਮ ਜੀ ਇਹਦੇ ਕੋਲ ਜਿਹੜਾ ਨਾ ਬੱਚੇ ਦਾ ਪਾ ਕੇ ਬਾਰਾਂ ਕਿੱਲੋ ਆ, ਅਸੀਂ ਗਿਆਰਾਂ ਕਿੱਲੋ ਦੀ ਚਵਾਈ ਦੇਵਾਂਗੇ ਜੀ।
ਠੀਕ ਆ ਜੀ, ਗਿਆਰਾਂ ਕਿਲੋ ਦੀ ਹੈ।
ਹਾਂਜੀ, ਬਾਰਾਂ ਨਿਕਲੇਗਾ ਦੇ ਘਰ ਜਾ ਕੇ ਵਧੂਗੀ ਜਦੋਂ ਦਿਨ ਵਧਣ ਦੇ ਝੋਟੀ।
ਠੀਕ ਆ। ਤੇ ਠੀਕ ਆ,
ਪੰਦਰਾਂ ਸੋਲਾਂ ਕਿੱਲੋ ਦੀ ਗਾਰੰਟੀ ਹੈ, ਪਰ ਸਤਾਰਾਂ ਕਿੱਲੋ ਦੀ ਆਪਾਂ ਪੰਦਰਾਂ ਕਿੱਲੋ ਦੀ ਦੇਵਾਂਗੇ।
ਠੀਕ ਆ। ਬਾਕੀ ਜਿਹੜਾ ਦੋਸਤੋ ਗਿਆਰਾਂ ਕਿਲੋ ਤੋਂ ਤੁਸੀਂ ਹੁਣ ਮੰਨ ਕੇ ਲੈ ਕੇ ਜਾ ਸਕਦੇ ਹੋ। ਠੀਕ ਆ ਜੀ। ਬੌਲੇ ਦੇ ਵਿੱਚ ਜਸਟ ਹਜੇ ਚੱਲਣ ਡਈ ਆ, ਤੇ ਬਾਕੀ ਥਣ ਥੁਣ ਵਧੀਆ ਚੰਗਾ ਦਿਖਾਉਂਦੀ ਆ।
ਚੱਲ ਤੋਰ ਪੁੱਤ,
ਠੀਕ ਆ। ਬਾਕੀ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਠੀਕ ਆ ਜੀ।
ਟਾਈਮ ਥੋੜਾ ਹੋਇਆ ਜੀ।
ਤੇ ਪਿੱਠ ਪੁੱਠਾ ਬਹੁਤ ਵਧੀਆ ਹੈਗਾ, ਚੌੜੇ ਪਿੱਠ ਪੁੱਠੇ ਦੇ ਵਿੱਚ ਆ, ਵੱਡੇ ਕੱਦ ਕਾਠ ਦੀ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਤੋੜ ਕੇ ਦਿਖਾਉਣਾ ਤੇ ਚੰਗੀ ਤਸੱਲੀ ਨਾਲ ਦੇਖ ਲਿਓ। ਹਵਾਨਾ ਲੇਵਾ ਜਿਹੜਾ ਦੋਸਤੋ ਕਾਫੀ ਖੁੱਲ੍ਹਾ, ਠੀਕ ਆ। ਸਟਰਕਚਰ ਹਵਾਨੇ ਦਾ ਤੁਸੀਂ ਵੇਖ ਰਹੇ ਹੋ ਤੇ ਵਧੀਆ ਹਵਾਨੇ ਦੀ ਆ। ਤੋਰ ਲਓ ਵੀ ਛੋਟੇ ਵੀਰ, ਅੱਗੇ ਨੂੰ ਤੋਰ ਲਓ, ਤੋਰ ਲਓ ਅੱਗੇ ਨੂੰ।
ਆਹ ਤੋਰ। ਹੈਲੋ, ਹਾਂਜੀ ਹਾਂਜੀ
ਠੀਕ ਆ। ਆਹ ਬੱਚਾ ਮਗਰ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਆਪਾਂ ਕਵਰ ਕਰਦੇ ਪਏ, ਬੱਚਾ ਬਿਲਕੁਲ ਨਾਲ ਆ। ਤੇ ਆਹ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖ ਲਓ ਜੀ, ਆਹ ਕਰੋ ਚੈੱਕ।
ਹਾਂਜੀ ਹਾਂਜੀ ਭਾਜੀ, ਮੈਂ ਘਰੇ ਘਰੇ ਆ।
ਠੀਕ ਆ। ਹਵਾਨਾ ਕਾਫੀ ਖੂਬਸੂਰਤ ਆ, ਚੰਗਾ ਹਵਾਨਾ ਦਿਖਾਉਂਦੀ ਆ ਤੇ ਪਿੱਠ ਪੁੱਠੇ ਦੀ ਚੌੜੀ ਆ ਕਾਫੀ ਜ਼ਿਆਦੀ, ਤਾਜ਼ੀ ਸੂਈ ਆ, ਤੀਜੇ ਦਿਨ ਦੇ ਵਿੱਚ ਅੱਜ ਪੈਰ ਆ ਦੋਸਤੋ। ਠੀਕ ਆ।
ਜਿਹਨੂੰ ਜਦੋਂ ਵੀ ਫੋਨ ਕਰਦੇ ਮੈਂ ਤੁਹਾਨੂੰ ਕਰ ਦਿੰਦਾ, ਮਾੜੀ ਮੈਂ ਵੀਡੀਓ ਬਣਾਉਣਾ ਮੈਂ
ਆਹ ਕਰੋ ਚੈੱਕ। ਆਜੋ ਬੰਨੋ ਜੀ, ਇੱਥੇ ਬਣਦੇ ਆ ਜੀ।
ਇੱਥੇ ਬੰਦ ਜੀ।
ਠੀਕ ਆ। ਬਾਕੀ ਦੁੱਧ ਜਿਹੜਾ ਦੋਸਤੋ ਚਵਾ ਦਊਗੀ, ਚੰਗਾ ਵਧੀਆ ਦੁੱਧ ਚਵਾ ਦਊਗੀ।
ਹਾਂ, ਬਹੁਤ ਵਧੀਆ ਚਵਾਈ, ਬਹੁਤ ਵਧੀਆ ਜੀ, ਪੋਲੀ।
ਠੀਕ ਆ, ਠੀਕ ਆ ਜੀ।
ਟਾਈਮ ਦੇਖ ਲਓ ਜੀ ਕਿੰਨਾ ਹੋਇਆ, ਦੇਖੋ ਥਾਣਾ ਤੱਕ
ਟਾਈਮ ਦੋ ਵਜੇ ਆ। ਠੀਕ ਆ। ਤੇ ਚਵਾਈ ਭਾਜੀ ਹੁਣੀ ਕਹਿੰਦਾ ਵੀ ਬਿਲਕੁਲ ਪੋਲੀ ਚਵਾਈ ਲੱਗੀ ਆ।
ਪੋਲੀ ਰੂ ਵਰਗੀ।
ਠੀਕ ਆ। ਆ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਥੁਣ ਦੇਖ ਲਓ। ਰੇਟ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਠੀਕ ਆ ਜੀ। ਤੇ ਬਿਲਕੁਲ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ, ਕਾਹਲੀ ਨਾ ਕਰਿਆ ਕਰੋ ਮੇਰਾ ਵੀਰ, ਕਿਉਂਕਿ ਤਸੱਲੀ ਨਾਲ ਆਪਾਂ ਦਿਖਾਉਣ ਦਾ ਤਾਂ ਫਾਇਦਾ ਵੀ ਜੇਕਰ ਤੁਸੀਂ ਤਸੱਲੀ ਨਾਲ ਦੇਖਣ ਤੋਂ ਬਾਅਦ ਫੋਨ ਲਾਉਂਦੇ ਹੋ। ਤੇ ਭੁੱਲਰ ਸਾਹਿਬ, ਇਹਦਾ ਫਿਰ ਕਿੰਨਾ ਕੁ ਰੇਟ ਆ? ਹਾਂਜੀ,
ਸਾਨੂੰ ਵੀਰ ਜੀ ਗਾਰੰਟੀ ਦੀ ਸਤਾਰਾਂ ਕਿਲੋ ਦੀ ਆਈ ਆ।
ਇਹ ਇਹਦੀ
ਹਾਂਜੀ, ਅਸੀਂ ਦੇਵਾਂਗੇ ਚੌਦਾਂ ਪੰਦਰਾਂ ਦੀ, ਬਾਰਾਂ ਰੈਡੀ ਆ, ਪਰ ਗਿਆਰਾਂ ਦੀ ਚਵਾਈ ਕਰਾਂਗੇ।
ਠੀਕ ਆ,
ਹਾਂਜੀ, ਸਾਨੂੰ ਸਤਾਰਾਂ ਦੀ ਆਈ ਆ। ਦੇਣ ਵਾਲੀ ਲੱਛਣ ਵੀ ਮੈਂ ਤੇ ਦੱਸਦੇ ਆ ਜੀ, ਥੋੜਾ ਸਬਰ ਤੋਂ ਬਿਨਾਂ ਬਹੁਤ ਡਾਊਨ ਹੋ ਜਾਂਦਾ ਹਨਾ, ਤੇ ਕਰਕੇ ਹੁਣ ਸੈੱਟ ਆ ਪੱਠੇ ਪੁੱਠੇ ਪੂਰੇ ਵਧੀਆ ਚੱਕ ਰਹੀ, ਹੁਣ ਹੁਣ ਦੁੱਧ ਰੋਜ਼ ਦਾ ਵਧਣ ਡਈ ਆ।
ਠੀਕ ਆ ਜੀ, ਬਿਲਕੁਲ ਜੀ। ਹੂੰ ਜੀ।
ਤੇ ਜਿਹੜੀ ਕੀਮਤ ਹੈ ਜੀ ਜਾਇਜ਼ ਕਰਨੀ ਆਪਾਂ, ਨੱਬੇ ਹਜ਼ਾਰ ਦੀ ਕੀਮਤ ਹੈ ਜੀ, ਉਹਦੇ ਵਿੱਚੋਂ ਮਾਣ ਤਾਣ ਕਰਾਂਗੇ, ਛੋੜ ਜੱਪਾ ਕਰਾਂਗੇ।
ਤੇ ਕੀ ਜੀ, ਠੀਕ ਆ,
ਹਾਂ ਨਾ ਜਿਹੜੀ ਆ ਸਤਾਸੀ ਹਜ਼ਾਰ ਦੀ ਮੈਂ ਦੇ ਦਾਂਗੇ, ਉਹਦੇ ਚੋਂ ਛੋੜ ਕਰਾਂਗੇ ਫਿਰ ਜਿੰਨੀ ਸਾਡੇ ਕੋਲ ਗੁੰਜਾਇਸ਼ ਹੋਈ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਨੋਟ ਕਰ ਲਿਓ, ਨੱਬੇ ਹਜ਼ਾਰ ਦੇ ਵਿੱਚੋਂ ਤਿੰਨ ਹਜ਼ਾਰ ਮੌਕੇ ਤੇ ਮਾਣ ਕਰਤਾ, ਸਤਾਸੀ ਹੈ।
ਮਾਣ ਤਾਣ ਤੁਹਾਡਾ, ਉਹ ਵੀ ਜਿਹੜਾ ਵੀਡੀਓ ਦੇਖ ਕੇ ਆਓ,
ਠੀਕ ਆ ਜੀ। ਵੀਡੀਓ ਵੇਖ ਕੇ ਭਾਜੀ ਨੂੰ ਜਾਂਦੇ ਵੀ ਆਊ ਤੇ ਸਤਾਸੀ ਦੇ ਵਿੱਚੋਂ ਕੋਈ ਦੋ ਸੌ, ਸੌ ਰੁਪਈਆ, ਤਿੰਨ ਸੌ, ਨਹੀਂ ਮੌਕੇ ਦਾ ਗੱਲ, ਉਹ ਰੱਸਾ ਛਡਾਈ ਆ ਮੌਕੇ ਤੇ ਜੋ ਵੀ ਦਿਲ ਖੁਸ਼ ਹੋਇਆ।
ਉਹ ਮਰਜ਼ੀ ਆਪਣੀ ਜੀ। ਹਾਂਜੀ,
ਤੇ ਮੱਝ ਚੰਗੀ ਆ, ਪਿਆਰੀ ਮੱਝ ਆ, ਮਗਰ ਬੱਚਾ ਕੱਟਾ ਦਿਖਾਤਾ। ਇਸ ਤੋਂ ਬਾਅਦ ਵਹਿੜ ਦਿਖਾਉਣੀ ਆ ਤੁਹਾਨੂੰ, ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀ ਵਹਿੜ ਆ।
ਆਹ ਦਿਖਾ ਜੀ ਪਹਿਲਾਂ,
ਠੀਕ ਆ, ਹਾਂਜੀ, ਆਹ ਦਿਖਾ ਦਿਓ ਜੀ। ਸੋ ਦੋਸਤੋ, ਆਹ ਵਹਿੜ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦੇ। ਠੀਕ ਆ। ਸੋ ਦੋਸਤੋ, ਨੈਕਸਟ ਜਿਹੜੀ ਅਗਲੀ ਵਹਿੜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਆ, ਇਹ ਭਾਜੀ ਕੇਸ ਕ੍ਰੋਸ ਆ ਅੰਗ ਦੇ ਵਿੱਚ ਆ ਗਈ ਹੈ ਜੀ।
ਇਹ ਜੀ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ, ਬਹੁਤ ਵਧੀਆ ਜੀ।
ਸ਼ਾਹੀ ਇਹ ਸੂਈ ਹੋਈ ਆ।
ਪੰਜਵਾਂ ਦਿਨ ਆ, ਬੱਚਾ ਮਗਰ ਬੱਚਾ ਉਧਰ ਪਤਾ ਦਿਖਾਉਣੇ ਆਪਾਂ।
ਠੀਕ ਆ, ਮਗਰ ਬੱਚਾ ਦਿਖਾ ਦਾਂਗੇ।
ਹਾਂਜੀ,
ਤੇ ਸੂਆ ਦੂਜਾ ਗਾ ਤੀਜਾ?
ਉਹ ਦੂਜਾ ਕਹਿੰਦੀ ਆਪਾਂ ਤੀਜਾ ਮੰਨ ਲਓ, ਆਪਾਂ ਨੂੰ ਇਹਦੇ ਵਿੱਚ ਆਪਾਂ ਕਿਹੜਾ ਜੀ ਦੇਖਿਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਬੱਚਾ ਜੀ
ਤੇ ਅੱਜ ਪੰਜਵੇਂ ਦਿਨ ਚ ਹੈ ਨਾ, ਬੱਚਾ ਬੱਚਾ ਨੀਚੇ। ਆਹ ਦੋਸਤੋ ਥਣ ਚੈੱਕ ਕਰੋ। ਠੀਕ ਆ। ਤੇ ਭਾਜੀ ਹੁਣ ਆਪਾਂ ਬੌਲੇ ਦੇ ਵਿੱਚ ਕਿੰਨੀ ਕੁ ਚਵਾਈ ਕਰਦੇ ਪਏ?
ਚੌਦਾਂ ਇੰਚ ਚਵਾਈ ਹੈ ਜੀ ਇਹਦੀ, ਨੈਟ ਪੰਦਰਾਂ ਵੀ ਹੋ ਸਕਦਾ, ਅਸੀਂ ਚੌਦਾਂ ਕਵਾਂਗੇ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਬਿਲਕੁਲ ਤਾਂ ਦੋਸਤੋ ਪੰਦਰਾਂ ਲੀਟਰ ਬਿਲਕੁਲ ਘਰੇ ਚਵਾਈ ਆ, ਬਾਕੀ ਕਿਸੇ ਲੈ ਕੇ ਜਾਣੀ ਹੈ ਚੌਦਾਂ ਲੀਟਰ ਦੀ ਤੁਸੀਂ ਮੰਨ ਕੇ ਲੈ ਜਾਓ।
ਕਰ ਮੰਨ ਕੇ ਲੈਣੀ, ਚਵਾਈ ਕਰਕੇ ਦੱਸ ਸਕਦੇ ਪਰ ਖੋਲ।
ਤੇ ਆ ਜਾਓ ਛੋਟੇ ਵੀਰ ਨੂੰ ਖੋਲਿਓ ਜੀ, ਖੋਲ੍ਹ।
ਹਾਂ, ਥੋੜਾ ਐਂ ਦੋ
ਤੇ ਵੈੜ ਤੁਸੀਂ ਵੇਖ ਲਓ ਦੋਸਤੋ। ਠੀਕ ਆ ਜੀ। ਰੰਗ ਰੁੰਗ ਬਹੁਤ ਵਧੀਆ ਹੈਗਾ, ਕ੍ਰੋਸ ਹੈਗਾ ਦੋ ਨਸਲਾਂ ਦਾ, ਥੋੜਾ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਮੰਨ ਲਓ।
ਖੋਲ ਕੋਈ ਨਹੀਂ, ਕੋਈ ਨਹੀਂ,
ਠੀਕ ਆ ਜੀ।
ਲੈ ਜਾਓ।
ਤੇ ਬਾਕੀ ਥਣ ਹਵਾਨਾ ਸੋਹਣਾ ਵਿਖਾਉਂਦੀ ਆ। ਜੇਕਰ ਬਿਲਕੁਲ ਸਮੇਂ ਦੇ ਹਿਸਾਬ ਨਾਲ ਤੁਸੀਂ ਦੇਖੋ ਤੇ ਬਿਲਕੁਲ ਧਿਆਨ 'ਚ ਰੱਖ ਲਿਓ ਵੀ ਦੋ ਕੁ ਵਜੇ ਦਾ ਸਮਾਂ।
ਹੌਲੀ ਹੌਲੀ।
ਠੀਕ ਆ। ਆ ਕਰੋ ਚੈੱਕ ਜੀ। ਠੀਕ ਆ। ਵੈੜ ਕਾਫੀ ਨਿੱਗਰ ਆ ਦੋਸਤੋ, ਚਵਾਈ ਤਕਰੀਬਨ ਕਿਸ਼ਤੀ ਹਵਾਨਾ ਹੈ। ਠੀਕ ਆ ਜੀ। ਜਿੰਨਾ ਹਵਾਨਾ ਬਿਲਕੁਲ ਅੱਗੇ ਆ ਉਨਾ ਹੀ ਪਿੱਛੇ ਨੂੰ ਆ। ਤੇ ਬਾਕੀ ਸਮੇਂ ਦੇ ਹਿਸਾਬ ਨਾਲ ਬੰਨਾ, ਜਦੋਂ ਸ਼ਾਮ ਨੂੰ ਚਵਾਈ ਹੋਈ ਉਦੋਂ ਬਨਾਥ ਨਾਲ ਜਿਹੜਾ ਦੋਸਤੋ ਮੌਕੇ ਦਾ ਪਸ਼ੂ ਬਹੁਤ ਜ਼ਿਆਦਾ ਤਿਆਰ ਕਰ ਲੂਗਾ।
ਇੱਕ ਜੀ ਸਾਡੀ ਚਵਾਈ ਸਾਢੇ ਪੰਜ ਤੋਂ ਛੇ ਵਜੇ ਦੀ ਹੁੰਦੀ, ਕੋਈ ਦੋ ਮਿੰਟ ਪਹਿਲਾਂ ਪਹੁੰਚ ਜਾਵੇ, ਕੋਈ ਦੋ ਮਿੰਟ ਬਾਅਦ ਚ, ਕੋਈ ਪਹਿਲਾਂ ਚਵਾਈ ਨਹੀਂ, ਸਾਢੇ ਪੰਜ ਛੇ ਵਜੇ ਦੀ ਚਵਾਈ ਹੈ ਜੀ।
ਬਿਲਕੁਲ ਜੀ, ਠੀਕ ਆ।
ਨੈਟ ਜੋ ਦੋ ਟਾਈਮ ਚਵਾਈ ਕਰੇ ਆਪਣੀ।
ਤੇ ਚਵਾਈ ਬਿਲਕੁਲ ਇੱਕ ਨੰਬਰ ਲੱਗੀ ਹੈ ਜੀ ਵੈੜ ਨੂੰ।
ਹਾਂਜੀ ਹਾਂਜੀ, ਜੇ ਕਹੋ ਤਾਂ ਬੱਚਾ ਵੀ ਲਾ ਦਾਂਗੇ, ਜੇ ਕਹੋ ਤੁਹਾਡੀ ਮਰਜ਼ੀ ਹੈ।
ਠੀਕ ਆ ਜੀ।
ਹਾਂਜੀ, ਤੇ
ਲਓ ਵੀ ਦੋਸਤੋ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਵੀ ਆਪਾਂ ਤੁਹਾਨੂੰ ਜਿੰਨਾ ਵੀ ਹੁੰਦਾ ਦਿਖਾ ਦਿੰਦੇ ਆ ਵੈੜ ਦੇ ਥਣ ਤੋਂ। ਆਹ ਕਰੋ ਚੈੱਕ ਜੀ।
ਠੀਕ ਆ। ਆਹ ਬਹਿਣੀ ਵਾਲੇ ਜਿਹੜੇ ਬੰਨੇ ਚੁਬਾਈ ਕਰਦੇ ਨਾਰਮਲੀ, ਉਸ ਪਾਸਿਓਂ ਤੁਸੀਂ ਥਣ ਜ਼ਰੂਰ ਦੇਖ ਲਓ। ਠੀਕ ਆ,
ਤੇ ਬੱਚਾ ਲਾ ਕੇ ਦਿਖਾ ਦਈਏ ਜੀ ਚਵਾਈ ਦਿਖਾਈ ਤਾਂ।
ਜ਼ਰੂਰ ਜੀ।
ਜਾਓ ਭੱਜ, ਬੱਚਾ ਛੱਡ ਕੇ ਮਿੰਟ ਮਾਰੇ ਦੀ ਚਵਾਈ।
ਬਾਕੀ ਦੋਸਤੋ ਇੱਕ ਟਾਈਮ ਜਿਹੜਾ ਹੁਣ ਬੱਚੇ ਨੂੰ ਛੱਡ ਕੇ ਆਪਾਂ ਧਾਰ ਮਾਰ ਕੇ ਬੜੀ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦੇਣੀ ਹੈ ਚਾਰੇ ਥਣਾਂ ਦੀ। ਠੀਕ ਆ ਜੀ, ਇਸੇ ਹਿਸਾਬ ਦੇ ਨਾਲ ਇੱਕ ਚੈੱਕ ਹੋ ਜੂਗੀ।
ਨਹੀਂ ਫੱਟੀ ਲੋ।
ਕਿਸੇ ਵੀਰ ਨੇ ਦੂਰ ਦਰਾਡਿਓਂ ਆਨਲਾਈਨ ਸੌਦਾ ਕਰਨਾ ਤਾਂ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਹੋ। ਜਿਹੜੇ ਨੇੜੇ ਦੇ ਖਾਸ ਤੌਰ 'ਤੇ ਵੀਰ ਨੇ ਨਹੀਂ ਆ ਸਕਦੇ, ਉਹ ਆਪਦੀ ਆਨਲਾਈਨ ਤਸੱਲੀ ਕਰ ਲਿਓ। ਜਿਹੜੇ ਵੀਰ ਆ ਸਕਦੇ ਆ, ਪਿੰਡ ਭੁੱਲਰ ਪਹੁੰਚ ਸਕਦੇ ਆ, ਠੀਕ ਹੈ ਜੀ, ਉਹ ਤੁਸੀਂ ਖਾਸ ਤੌਰ 'ਤੇ ਇੱਕ ਟਾਈਮ ਦੋ ਟਾਈਮ ਦੀ ਚੁਆਈ ਘਰ ਵਿਜ਼ਿਟ ਕਰਕੇ ਕਰ ਲਿਓ। ਵਿਖਾਉਣ ਦਾ ਜਿਹੜਾ ਮਕਸਦ ਇਹੋ ਹੀ ਆ ਵੀ ਜਿਹੜਾ ਤੁਸੀਂ ਘਰ ਬੈਠੇ ਵੀ ਜੀ ਬਿਲਕੁਲ ਸੌਦਾ ਕਰ ਸਕੋ, ਥਣ ਪ੍ਰੋਪਰ ਦੇਖ ਕੇ। ਠੀਕ ਆ। ਆਹ ਦੇਖੋ ਦੋਸਤੋ, ਬਿਲਕੁਲ ਜਿਹੜਾ ਪਸਮਾ ਹੋਣ ਤੋਂ ਬਾਅਦ ਇੱਦਾਂ ਦਾ ਥਣ ਸਾਹਮਣੇ ਸਾਹਮਣੇ ਜਿਹੜਾ ਨਿਕਲ ਕੇ ਆਉਂਦਾ। ਆਹ ਦੇਖੋ, ਠੀਕ ਆ, ਆਹ ਕਰੋ ਚੈੱਕ।
ਪੂਰਾ ਪੂਰੀ ਮੱਠੀ ਚਵਾਈ ਹੈ।
ਆਹ ਲਓ ਜੀ, ਚਲੋ ਕਰੋ।
ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਆ ਲਓ
ਆਹ ਮਗਰਲੇ ਥਣਾਂ ਦੀ ਵੇਖ ਲਓ ਜੀ।
ਚਵਾਈ ਸਾਡੀ ਚੈੱਕ ਕਰ ਲਓ, ਦੁੱਧ ਦੀ ਗਾਰੰਟੀ ਹੋਊ ਸਾਡੀ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਓਕੇ ਆ ਜੀ, ਓਕੇ ਆ ਜੀ।
ਲਓ ਆ ਲਓ,
ਲਓ ਵੀ ਦੋਸਤੋ, ਠੀਕ ਆ, ਤਸੱਲੀ ਚਾਰੇ ਥਣਾਂ ਦੀ ਬਿਲਕੁਲ ਆ, ਵਧੀਆ ਪੋਲੀ ਆ, ਚਵਾਈ ਓਕੇ ਰਿਪੋਰਟਾਂ ਨੇ।
ਇੱਕ ਨੰਬਰ ਮੱਝਾਂ ਵਾਲਾ ਕੰਮ ਜੀ।
ਆਪਦੀ ਤੁਸੀਂ ਵੀ ਕਰ ਲਿਓ, ਹੱਕ ਸਮਝ ਕੇ ਤੁਸੀਂ ਵੀ ਕਰ ਲਿਓ ਜੇਕਰ ਦੋਸਤੋ, ਹਨਾ।
ਆ ਦੇਖੋ, ਆ ਮੈਂ ਖੋਲ ਪੁੱਤ ਬੜਾ। ਦੇਖੋ ਜੀ, ਮੱਝ ਲੈ ਲਈ ਜਾਂ ਇਹ ਲੈ ਲਈ, ਕੰਮ ਇਹ ਮੱਝ ਦਾ ਲੱਖ ਰੁਪਏ ਲੱਗਣਾ, ਇਹ ਮੱਝ ਨੂੰ ਉੱਪਰ ਆ।
ਬਿਲਕੁਲ ਜੀ, ਬਿਲਕੁਲ।
ਦੁੱਧ ਵੀ ਫੈਂਟ ਵਾਲਾ ਤੋਰ।
ਨਾਲੇ ਦੁੱਧ ਦੀ ਇਹਦੀ ਜ਼ਿਆਦੀ ਨਾ, ਮਤਲਬ ਕਿ ਫੈਟ ਵੀ ਜ਼ਿਆਦੀ ਆ।
ਹਾਂਜੀ ਹਾਂਜੀ, ਆਹ ਲਓ।
ਤੇ ਅੱਛਾ, ਇੱਕ ਭਾਜੀ ਤਾਂ ਆਪਾਂ ਰੇਟ ਗੇੜਾ ਕਢਾ ਦਿੰਦੇ ਹਾਂ ਜੀ।
ਰੇਟ ਦੱਸ ਦੇ ਮਾੜਾ, ਗਿਰਾ ਕਢਾ ਦੋ। ਆ ਕਰ,
ਇੱਧਰ ਲਿਓ ਜੀ,
ਆ ਵੇਖੋ ਪਦਮਾ ਹੁਣ, ਹਾਂ ਦੇਖੋ।
ਆਹ ਕਰੋ ਚੈੱਕ ਦੋਸਤੋ। ਠੀਕ ਆ,
ਆ ਜਾ, ਆ ਜਾ।
ਲਿਓ ਜੀ,
ਠੀਕ ਹੈ, ਮੋਟਾ ਮਾਰ ਜਾਣਾ ਹੱਥਾਂ ਨੂੰ।
ਆਹ ਵੇਖੋ। ਠੀਕ ਆ, ਬਾਕੀ ਪੂਰੀ ਬਣਦੀ ਥਣ ਦੀ, ਜਿਹੜਾ ਟਾਈਮ ਦੇ ਹਿਸਾਬ ਨਾਲ ਪੂਰਾ ਬਣਦੀ ਥਣ ਦੀ ਆ।
ਆ ਟਾਈਮ ਦੋ ਵਜੇ ਹੈ ਜੀ।
ਹਜੇ ਟਾਈਮ ਦੋ ਵਜੇ ਦਾ ਦੋਸਤੋ। ਤੇ ਇਹਦਾ ਭਾਜੀ ਕੀ ਆਪਾਂ ਕਿੰਨੇ ਹਿਸਾਬ ਕਿਤਾਬ 'ਚ ਦੇ ਦੇਣੀ ਹੈ
ਇਹਦਾ ਜੀ ਪੰਤਾਲੀ ਹਜ਼ਾਰ ਮੁੱਲ ਆ।
ਜੀ?
ਪੰਤਾਲੀ ਹਜ਼ਾਰ ਦੀ ਹਾਂ ਜੈਸਨ, ਉਹਦੇ ਵਿੱਚੋਂ ਆਪਾਂ ਮਾਣ ਤਾਣ ਕਰਾਂਗੇ, ਸਾਈ ਛੋੜ ਛਾਪ ਜੋ ਜਿੰਨੀ ਕੁ ਸਰਦੀ। ਦੂਰੋਂ ਨੇੜਾ ਵੇਖੀਦਾ ਬੰਦਾ, ਜੇ ਦੂਰੋਂ ਆਇਆ ਵਾ ਥੋੜਾ ਪੂਰਾ ਵੱਧ ਕਰਨੀ ਪੈਂਦੀ ਆ, ਨੇੜੇ ਨੂੰ ਘੱਟ ਕਰਨੀ ਪੈਂਦੀ।
ਬਿਲਕੁਲ ਜੀ, ਠੀਕ ਆ ਜੀ।
ਹਾਂਜੀ,
ਪੰਤਾਲੀ ਚੋਂ ਛੋੜ ਕਰਕੇ ਬਤਾਲੀ।
ਤਿੰਨ ਹਜ਼ਾਰ ਜੋੜਿਆ, ਬਤਾਲੀ ਹਜ਼ਾਰ ਚੋਂ ਛੋੜ ਕਰਾਂਗੇ।
ਠੀਕ ਆ ਜੀ, ਹੋ ਗਿਆ ਫਾਈਨਲ।
ਓਕੇ।
ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਵਹਿੜ ਦਿਖਾਉਣੀ ਹੈ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ,
ਠੀਕ ਆ, ਐਚ ਐਫ ਦੀ ਵਹਿੜ ਆ। ਬਣਾਵਟ ਹਵਾਨੇ ਦੀ ਤੁਸੀਂ ਵੇਖ ਕੇ ਚੈੱਕ ਕਰ ਲਓ। ਬਾਕੀ ਆਪਾਂ ਡਿਟੇਲ ਭਾਜੀ ਤੋਂ ਲੈ ਲੈਂਦੇ ਆ। ਇਹ ਸੂਈ ਹੈ ਜੀ?
ਇਹ ਵੈੜ ਜੀ ਤੀਜੇ ਸੂਏ ਆ ਸਰ ਜੀ, ਸੂਈ ਆ।
ਇਹ ਸੂਈ ਹੈ ਜੀ?
ਇਹਦਾ ਉਹ ਬੱਚਾ ਪੰਦਰਾਂ ਤੋਂ ਪੰਦਰਾਂ ਦਾ ਮੰਨ ਲਓ, ਅਠਾਰਾਂ ਦਾ ਮੰਨ ਲਓ, ਇੰਨੇ ਕੁ ਲੱਗ ਜਾ ਗਿਆ।
ਸੂਈ। ਠੀਕ ਆ, ਪੰਦਰਾਂ ਤੋਂ ਅਠਾਰਾਂ ਕੁ ਦਿਨ ਦਾ ਬੱਚਾ ਮਗਰ ਜੀ, ਬੱਚਾ।
ਹਾਂਜੀ ਹਾਂਜੀ, ਬੱਚਾ ਜੀ, ਬੱਚੇ ਦਾ ਬਹੁਤ ਪ੍ਰੇ
ਤੇ ਕਿੰਨੀ ਕੁ ਕਪੈਸਿਟੀ ਆ?
ਕਬੈਤੀ ਜੀ, ਜਿਹੜਾ ਤੇ ਕੰਡੇ ਵਾਲਾ ਅਸੀਂ ਬਾਈ ਕਿਲੋ ਦੀ ਗਾਰੰਟੀ ਦੇਵਾਂਗੇ ਤੇ ਦੁੱਧ ਥੱਲੇ ਚੌਵੀ ਪੱਚੀ।
ਹਾਂਜੀ, ਠੀਕ ਆ।
ਹਾਂਜੀ।
ਤੇ ਸੂਆ ਦੂਜਾ?
ਇੱਕ ਦੂਜਾ, ਤੀਜਾ, ਇਹ ਦੂਜਾ ਕਿ ਤੀਜਾ, ਆਪਾਂ ਝੂਠ ਨਹੀਂ ਬੋਲਣਾ।
ਤੀਜਾ, ਬਿਲਕੁਲ।
ਦੂਜੀ ਇੱਕ ਮੈਂ ਗੱਲ ਦੱਸਣੀ ਇਹਦੀ ਪ੍ਰੋਬਲਮ ਪ੍ਰੋਬਲਮ ਇਹ ਮਸ਼ੀਨੀ ਚੋਂਦੇ ਜੀ, ਅਸੀਂ ਪਾ ਕੇ ਨਿਆਣਾ ਚੋਂਦੇ ਆ, ਲੱਤ ਲੁੱਤ ਕੋਈ ਨਹੀਂ ਮਾਰਦੀ, ਉਦਾਂ ਆਦਤ ਹੈਗੀ ਮਾੜੇ ਮੋਟੀ ਦੇ ਐ ਬਹੁ ਕਰਦੀ ਆ ਕਦੇ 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 ਕਦੇ।
ਦੱਸੋ ਜੀ। ਹੂੰ ਮਾੜਾ ਮਾੜਾ ਜਿਵੇਂ ਜਿਵੇਂ ਥੱਕਦਾ ਪਸ਼ੂ ਐ ਕਰਦਾ ਜੀ, ਪਸ਼ੂ ਹਿੱਲਦੇ ਆ।
ਹਾਂ, ਜਿੱਦਾਂ ਮਸ਼ੀਨ ਤੇ ਹਿਲਦੇ ਨਾ ਬਹੁ, ਕੋਈ ਇਦਾਂ ਲੱਤ ਮਾਰੇ ਐ ਮਾਰੇ, ਸਾਡੀ ਜ਼ਿੰਮੇਵਾਰੀ ਹੈ।
ਹਾਂ ਹਾਂ,
ਨਿਆਣਾ ਪਾ ਕੇ ਚੋਈਦੀ, ਉਹ ਤਾਂ ਪਾ ਲਈਦਾ ਅਸੀਂ ਵੀ ਇਹ ਮਾਰੇ ਨਾ, ਉਹ ਬਗ ਮਾੜਾ ਮੋਟਾ ਕਦੇ ਕਦੇ ਐ ਕਦੇ ਕਦੇ ਜੋ ਉਹ ਦੱਸਣਾ ਜ਼ਰੂਰ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ। ਵੱਡੀ ਵੈੜ ਆ ਦੋਸਤੋ, ਕਿਉਂਕਿ ਵੀਹ ਤੋਂ ਪਲੱਸ ਵੈੜ ਜਿਹੜੀਆਂ ਪੱਚੀ ਜਾਂ ਪੱਚੀ ਤੋਂ ਪਲੱਸ ਵਾਲੀਆਂ ਮੋਸਟਲੀ ਆ ਜਿਹੜੇ ਵੀਰ ਅੱਗੇ ਫਾਰਮ ਤੇ ਉਹ ਮਸ਼ੀਨੀ ਚਵਾਈ ਕਰਦੇ ਆ।
ਹਾਂਜੀ ਹਾਂਜੀ ਹਾਂ,
ਤੇ ਥੋੜ੍ਹੀ ਜਿਹੀ ਇੱਕ ਆਦਤ ਬਣੀ ਹੋਈ ਆ ਵੈੜ ਦੀ ਵੀ ਮਾੜਾ ਜਿਹਾ ਜਿਵੇਂ ਲੱਤਾਂ ਨੂੰ ਥੋੜ੍ਹਾ ਜਿਹਾ ਜਿਵੇਂ ਥੱਲ ਦੀ ਕਹਿ ਲਓ ਵੀ ਲੱਤਾਂ ਮਾੜੀਆਂ ਮਾੜੀਆਂ ਜਿਵੇਂ ਹਨਾ, ਤੇ ਨਿਆਣਾ ਪਾ ਕੇ ਰੱਸੀ ਪਾ ਕੇ ਬਾਈ ਹੋਰੀ ਚਵਾਈ ਕਰਦੇ ਆ।
ਉਹ ਆਪਾਂ ਨਿਆਣਾ ਪਾ ਕੇ ਦਿਖਾ ਵੀ ਸਕਦੇ ਜਦੋਂ ਕੋਈ ਚੱਕਰ ਹੈ।
ਤੇ ਬਾਕੀ ਵੈੜ ਦਾ ਜਿਹੜਾ ਫੇਸ ਤੁਸੀਂ ਇੱਕ ਵਾਰੀ ਜ਼ਰੂਰ ਦੇਖੋ, ਬਾਕੀ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ। ਤੇ ਬਾਈ ਲੀਟਰ ਦੀ ਹੁਣ ਬਿਲਕੁਲ ਜਿਹੜੀ ਆ ਦੋਸਤੋ ਕੰਪੈਸਿਟੀ ਆ ਮੌਕੇ ਦੀ, ਠੀਕ ਆ।
ਗਾਰੰਟੀ ਦਾ ਵੱਧ ਦੁੱਧ ਚੌਵੀ ਪੱਚੀ ਹੋਊਗਾ।
ਦੁੱਧ ਵੱਧ ਹੋਵੇਗਾ ਪਰ ਆਪਾਂ ਬਾਈ ਕਹਿ ਕੇ ਦੇ ਰਹੇ ਹਾਂ, ਠੀਕ ਆ।
ਹਾਂਜੀ ਹਾਂਜੀ।
ਇਹਨੂੰ ਨਿੱਕੇ ਵੀ ਖੋਲੇ ਉਹਨੂੰ ਵੀ।
ਚਲ ਬਤੋ
ਬਾਕੀ ਕੱਦ ਕਾਠ ਜਿਹੜਾ ਦੋਸਤੋ ਵੱਡਾ ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ। ਹਵਾਨਾ ਸਟਰਕਚਰ ਤੁਸੀਂ ਦੇਖ ਰਹੇ ਹੋ, ਬਨਾਵਟ ਹਵਾਨੇ ਦੀ ਸੋਹਣੀ ਆ, ਵਿੱਥਾਂ ਵਿਰਲਾਂ ਚੰਗੀਆਂ ਨੇ, ਮਗਰਲੇ ਤੇ ਅਗਲੇ ਥਣਾਂ ਦੀਆਂ ਜਿਹੜੇ ਗੈਪ ਅੰਤਰ ਨੇ ਤਕਰੀਬਨ ਸੋਹਣੇ ਆ।
ਰਾਮ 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 ਮਜ਼ੇ ਤੋਂ
ਆ ਕਰੋ ਵੇਖ ਚੈੱਕ ਜੀ, ਠੀਕ ਆ
ਟਾਈਮ ਦੇ ਲੋਕ ਤੇ ਕਿੱਥੇ ਬੈਠ ਬਣੀ ਦੇਖੋ।
ਠੀਕ ਆ। ਹਜੇ ਸਮਾਂ ਜਿਹੜਾ ਦੋਸਤੋ ਬਿਲਕੁਲ ਆਪਾਂ ਦੋ ਕੁ ਵਜੇ ਦਾ ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ। ਤੇ ਬਣੀ ਥਣੀ ਜਿਹੜੀ ਦੋਸਤੋ ਸ਼ਾਮ ਦੇ ਟਾਈਮ ਕਾਫੀ ਬਣਦੀ ਥਣ ਦੀ ਵੈੜ ਆ। ਆ ਕਰੋ ਚੈੱਕ। ਬਾਈ ਲੀਟਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਆ, ਵੱਧ ਚੋਵੋਗੇ ਪਰ ਜਿਹੜਾ ਦੋਸਤੋ ਅੱਗੇ ਕਿਸੇ ਨੇ ਖਰੀਦਣੀ ਆ, ਲੈ ਕੇ ਜਾਣੀ ਆ, ਉਹ ਤੁਸੀਂ ਬਾਈ ਲੀਟਰ ਮੰਨ ਕੇ ਲੈ ਕੇ ਜਾ ਸਕਦੇ ਹੋ। ਬੱਚਾ ਇੱਕ ਵਾਰੀ ਮੈਂ ਤੁਹਾਨੂੰ ਮੋਟੇ ਤੌਰ ਤੇ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਰੇਟ ਦੀ ਡਿਸਕਸ ਕਰਦੇ ਹਾਂ। ਆਹ ਬੱਚਾ ਦੇਖੋ ਜੀ, ਠੀਕ ਆ। ਕੋਈ ਪੰਦਰਾਂ ਤੋਂ ਸਤਾਰਾਂ ਕੁ ਦਿਨ ਦਾ ਜਿਹੜਾ ਸਮਾਂ ਤੁਸੀਂ ਅਕਾਊਂਟ ਕਰ ਸਕਦੇ ਹੋ, ਪੰਦਰਾਂ ਤੋਂ ਸਤਾਰਾਂ ਕੁ ਦਿਨ ਦਾ ਸਮਾਂ ਹੈਗਾ। ਬੱਚਾ ਜਿਹੜਾ ਮੇਲ ਕਾਫ ਇਸ ਵੈੜ ਦੇ ਨੀਚੇ ਆ। ਠੀਕ ਹੈ ਭਾਜੀ, ਕਿੰਨੀ ਕੁ ਦੀ ਫਿਰ ਡਿਮਾਂਡ?
ਡਿਮਾਂਡ ਇਹਦੀ ਜੀ ਸੱਠ ਹਜ਼ਾਰ ਆ ਤੇ ਪਚਵੰਜਾ ਹਜ਼ਾਰ ਚ ਇੱਕ ਛੋਟ ਹੀ ਹੋਣੀ ਹੈ, ਚਾਹੇ ਵਪਾਰੀ ਆ ਜਾਂ ਚਾਹੇ ਘਰ ਆ ਜਾਏ।
ਠੀਕ ਹੈ ਜੀ, ਠੀਕ ਆ ਠੀਕ ਆ।
ਹਾਂਜੀ, ਮਾਨ ਤਾਂ ਹੀ ਹੋਊਗਾ। ਠੀਕ ਹੈ ਜੀ।
ਸੋ ਦੋਸਤੋ ਵੱਡੀ ਵੈੜ ਆ ਤੇ ਸੱਠ ਹਜ਼ਾਰ ਆ ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਬਿਲਕੁਲ ਮਾਨਤਾਨ ਹੋਵੇਗਾ, ਮੌਕੇ ਦੀ ਛੋਟ ਆ। ਇੱਕ ਵਾਰੀ ਤੁਹਾਨੂੰ ਬੜੇ ਮੈਂ ਕਲੋਜ਼ ਤੋਂ ਨੇੜੇ ਤੋਂ ਦਿਖਾ ਦਿੰਦਾ, ਠੀਕ ਆ।
ਐ ਤਾਂ ਬੰਦਾ ਦਿਖਾਓ ਸਾਰਾ ਬੈਠ ਦਾ,
ਆਹ ਥਣ ਵੇਖੋ ਤੇ ਗੈਬ ਅੰਤਰ ਜਿਹੜੇ ਤੁਹਾਨੂੰ ਨਾਰਮਲੀ ਸਮਝ ਆ ਜਾਣੇ ਆ, ਠੀਕ ਆ। ਆਹ ਵੇਖੋ ਜੀ, ਗਿੱਠ ਗਿੱਠ ਦੀ ਜਿਹੜੀ ਵਿੱਥ ਫਿਰਲਾ ਆ, ਕਰੋ ਚੈੱਕ, ਠੀਕ ਆ।
ਦੋਨੋਂ ਸਾਈਡਾਂ ਦਿਖਾ ਲਓ।
ਪਸੰਦ ਆਊਗੀ ਤੁਹਾਨੂੰ ਵੈੜ। ਆਹ ਬੜਾ ਜਿਹੜਾ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ, ਆਹ ਬੈਕ ਸਾਈਡ ਤੋਂ, ਠੀਕ ਆ, ਹਵਾਨਾ। ਤੇ ਇੱਧਰ ਹੁਣ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਤੁਸੀਂ ਜ਼ਰੂਰ ਦੇਖੋ, ਆਹ ਕਰੋ ਚੈੱਕ ਜੀ।
ਠੀਕ ਆ। ਤੇ ਚਵਾਈ ਤਾਂ ਫਿਰ ਭਾਜੀ ਬੈਸਟ ਲੱਗੀ ਪੂਰੀ।
ਬੈਠ ਬੈਠ ਇੱਕ ਨੰਬਰ ਚਵਾਈ ਜੀ, ਕੋਈ ਭੂਰ ਛੱਟਾ ਆਵੇ ਤੁਹਾਡੀ ਜ਼ਿੰਮੇਵਾਰੀ। ਉਹ ਜਿਹੜਾ ਨੈਣਾ ਪਾ ਕੇ ਮਾੜਾ ਮੋਟਾ ਜਿਹਾ ਕਦੇ ਕਦੇ ਉਹ ਦੱਸਿਆ ਆਪਾਂ।
ਠੀਕ ਹੈ, ਉਹ ਦੱਸਤਾ ਬਿਲਕੁਲ ਜੀ।
ਹਾਂਜੀ ਹਾਂਜੀ, ਹੋਰ ਕੋਈ ਇੱਕ ਪੈਸੇ ਦੀ ਇਹੀ ਜ਼ਿੰਮੇਵਾਰੀ ਘਰ ਤੱਕ ਹੋਊਗੀ ਸਾਡੀ।
ਜੀ
ਦੁੱਧ ਦੀ ਵੀ ਗਲਤੀ ਗਲਤ ਹੋਵੇ ਕੰਮ ਤਾਂ ਵੀ ਜ਼ਿੰਮੇਵਾਰ ਬੈਠੇ ਅਸੀਂ।
ਬਿਲਕੁਲ
ਬਸ ਸਾਡਾ ਕੰਮ ਜੀ ਸੱਚ ਦਾ ਸੱਚ ਦਾ ਹੀ ਕਰਨਾ। ਇੱਕ ਬੇਨਤੀਆਂ ਪ੍ਰਵਾਨ ਕਰਨੀਆਂ ਵੀ ਸਾਡੇ ਨਾਲ ਬੜਾ ਸੌਦੇ 'ਚ ਨਾ ਪਿਓ, ਕਿਉਂਕਿ ਮੁੜ ਕੇ ਇੱਕ ਬੰਦਾ ਜਿਹਨੇ ਲੈਣੀ ਹੁੰਦੀ ਉਹ ਪਿੱਛੇ ਲੱਗਾ ਰਹਿੰਦਾ, ਇੱਕ ਬੰਦਾ ਸੌਦੇ ਦੇ ਫੋਨ ਤੇ ਲੱਗਾ ਰਹਿੰਦਾ, ਠੀਕ ਨਾ ਜੀ।
ਬਿਲਕੁਲ। ਹੂੰ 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 ਹੂੰ
ਉਹ ਇਸ ਕਰਕੇ ਥੋੜ੍ਹਾ ਡਿਸਟਰਬ ਹੁੰਦਾ। ਕਈ ਸਾਨੂੰ ਗਾਂ ਪਸ਼ੂ ਵੇਚਣ ਤੋਂ ਬਾਅਦ ਆ ਬਹੁਤ ਫੋਨ ਆਏ ਆ, ਭਾਜੀ ਸਾਡਾ ਨੰਬਰ ਰਹਿ ਗਿਆ, ਤੇ ਹੁਣ ਚਾਰ ਦਿਨ ਉਹ ਫੋਨ ਹੀ ਸੁਣਦੇ ਰਹੇ ਆ, ਪਸ਼ੂ ਦੇ ਦੋ ਘੰਟੇ ਦੇ ਲੋਕ।
ਜੀ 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 ਜੀ
ਪਲੀਜ਼ ਰਿਕੁਐਸਟ ਹੈ ਵੀ ਉਹੀ ਫੋਨ ਕਰੇ ਜਿਹਨੇ ਖਰੀਦਣੇ ਆ, ਜਿਹਨੇ ਜਿਹਨੇ ਮਨ ਚਾਹੇ ਫਿਰ ਮਿੰਟ ਸਾਈ ਪਾਓ, ਆਪਣਾ ਫਾਈਨਲ ਕਰੋ ਪਸ਼ੂ ਨੂੰ।
ਬਿਲਕੁਲ।
ਕਿਉਂ ਜੀ?
ਠੀਕ ਆ।
ਹਾਂ,
ਤੇ ਜ਼ਰੂਰ ਇੱਕ ਭਾਜੀ ਆਪਣੇ ਜਿਹੜੇ ਸੰਪਰਕ ਨੰਬਰ ਆਪਣੇ ਭਰਾਵਾਂ ਨਾਲ ਸਾਂਝੇ ਕਰ ਦਿਓ।
ਵਰਕ ਨੰਬਰ ਜੀ ਲਿਖੋ ਬਿਆਸੀ ਚੁਰਾਸੀ ਪਚਾਸੀ ਚੁਰੰਜਾ ਚੁਰਾਸੀ, ਇਹ 'ਤੇ WhatsApp ਵੀ ਚੱਲਦਾ।
ਹਾਂਜੀ, ਠੀਕ ਹੈ ਜੀ। ਠੀਕ ਆ।
ਅਤੇ ਇੱਕ ਚੁਰਾਨਵੇਂ ਛੇ ਤਰਵੰਜਾ ਗਿਆਰਾਂ ਪੰਜ ਪੱਚੀ, ਦੋਨੋਂ ਨੰਬਰ ਆਪਣੇ ਕੋਲ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਦੇ ਨਾਲ ਲੱਗੇ ਦੂਜੇ ਦੇ ਕੱਲ੍ਹ ਕਈ ਕਾਲ ਬੀਜੀ ਹੁੰਦੀ, ਦੁਬਾਰਾ ਕੱਟ ਕੇ ਲਾ ਲਿਆ ਕਰੋ।
ਬਿਲਕੁਲ
ਬਾਈ ਕੱਲ੍ਹ ਜੇ ਜ਼ਿਆਦੀਆਂ ਮੈਸ ਕਾਲਾਂ ਆਈ ਹੋਣ ਤਾਂ ਮੈਂ ਵੀ ਕੱਟ ਕੇ ਲਾ ਦਿੰਦਾ, ਠੀਕ ਹੈ ਜੀ।
ਜੀ।
ਹਾਂਜੀ, ਹੋਰ ਇੰਨੀ ਕੀ ਪ੍ਰਵਾਨ ਕਰਨੇ।
ਸੋ ਦੋਸਤੋ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਭਾਜੀ।
ਹੈਂ
ਠੀਕ ਆ, ਸਤਿ ਸ਼੍ਰੀ ਅਕਾਲ। ਸੋ ਦੋਸਤੋ ਇਹ ਸਨ ਬਾਈ ਪੰਮਾ ਭੁੱਲਰ ਜੀ। ਠੀਕ ਆ ਜੀ। ਪਿੰਡ ਖਾਸ ਵਿਜ਼ਿਟ ਤੁਸੀਂ ਭੁੱਲਰ ਕਰਨੀ ਹੈਗੀ ਆ। ਠੀਕ ਆ। ਢਿੱਲਵਾਂ ਤਹਿਸੀਲ ਪੈਂਦੀ ਆ, ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਦੋਸਤੋ ਕਪੂਰਥਲਾ ਪੈਂਦਾ। ਤਿੰਨ ਨਗ ਦਿਖਾਏ ਤੁਹਾਨੂੰ, ਤਿੰਨੇ ਐਨੀਮਲ ਦੋਸਤੋ, ਦੋ ਵਹਿੜਾਂ ਸੀ, ਇੱਕ ਮੱਝ ਸੀ। ਪ੍ਰੋਪਰ ਇਨਫੋਰਮੇਸ਼ਨ ਸਮੇਤ ਆਪਾਂ ਜਿਹੜੀ ਵੀਡੀਓ ਬਣਾਤੀ ਆ। ਸੋ ਚਾਹਵਾਨ ਵੀਰ ਤੁਸੀਂ ਖਾਸ ਤੌਰ ਤੇ ਇਹਦਾ ਸੰਪਰਕ ਕਰ ਲਿਓ। ਠੀਕ ਹੈ, ਨੰਬਰ ਲਗਾਤਾਰ ਸਕਰੀਨ ਤੇ ਚੱਲ ਰਹੇ ਆ।
ਝੋਟੀ ਕਰਦੀ ਹੈ ਬਾਹਰ ਇੱਕ ਮਾੜੀ ਦਿਖਾਉਣੇ
ਹਾਂਜੀ, ਇੱਕ ਦੋਸਤੋ ਲਾਸਟ ਐਂਡ ਫਾਈਨਲ ਤੇ ਨਾ ਤੁਹਾਨੂੰ ਇੱਕ ਧਿਆਨ ਚ ਲਿਆ ਦਿੰਦੇ ਆ। ਆਹ ਵੀਡੀਓ ਆਪਾਂ ਪਿਛਲੀ ਚ ਪਾਈ ਸੀਗੀ, ਇਹ ਬਿਲਕੁਲ ਨੀਲੀ ਰਾਵੀ ਦੀ ਮੱਝ, ਤੇ ਉਹ ਭਾਜੀ ਉਹਨਾਂ ਦੀ ਗੱਲ ਸੁਣੋ ਵੀ ਉਹ ਦੋ ਹਜ਼ਾਰ ਚਾਹੇ ਤਿੰਨ ਹਜ਼ਾਰ ਦੋ ਹਜ਼ਾਰ ਸਾਈ ਪਾਈ ਕਿਸੇ ਵੀਰ ਨੇ, ਬਾਅਦ 'ਚ ਦੋ ਚਾਰ ਦਿਨ ਖਰਾਬ ਕਰਨ ਤੋਂ ਬਾਅਦ ਜਿਹੜੇ ਹੋਰ ਵੀਰਾਂ ਨੇ ਵੀ ਖਰੀਦਣੀ ਚਾਹੀ ਸੀਗੀ ਉਹਨਾਂ ਦੇ ਹਿੱਸੇ ਨਹੀਂ ਆਈਗੀ। ਠੀਕ ਹੈ ਜੀ। ਉਹ ਫਿਰ ਸਾਈ ਵਾਪਸ ਕਰਨੀ ਪੈ ਗਈ, ਸਾਈ ਵਾਪਸ ਕਰਤੀ ਸੀ।
ਕਰਦੀ ਕਰਦੀ ਜੀ ਆਪਾਂ ਕਰਦੀ, ਆਪਾਂ ਸਾਈ ਨਹੀਂ ਰੱਖਦੇ ਕਿਸੇ ਦੀ।
ਤੇ ਹੁਣ ਭਾਜੀ ਵੈਸੇ ਸਹੀ ਕਿੰਨੇ ਕੁ ਦਿਨਾਂ ਤੱਕ ਸੂਪ ਹੋਊਗੀ?
ਇਹ ਆਹ ਦੇਖ ਲਓ ਕਿੰਨੀ ਬਣੀ ਅੱਗੇ ਨਾਲੋਂ ਕੱਲ੍ਹ ਨਾਲ, ਆਪਾਂ ਬਾਰਾਂ ਦੀ ਵੀਡੀਓ ਵੇਖ ਲਓ ਕਿੰਨੀ ਗਾਂਹ ਜਾਂਦੀ ਫੁੱਟ ਫੁੱਟ ਦੇਖੋ।
ਬਿਲਕੁਲ ਬਿਲਕੁਲ।
ਇਹ ਦਿਨ ਅਜੇ ਵੀ ਦਸ ਲੈ ਜਾਣੇ, ਅੱਠ ਨੌ ਦਸ, ਆਪਾਂ ਦੋ ਦਿਨ ਬਾਅਦ ਦੱਸ ਦਾਂਗੇ।
ਠੀਕ ਹੈ, ਠੀਕ ਹੈ,
ਅੱਠ ਨੌ ਦਿਨ ਲੈ ਜਾਏ ਤਾਂ ਬਹੁਤ ਵਧੀਆ ਬਣੂਗਾ, ਦੇਖੋ ਜੀ।
ਬਿਲਕੁਲ ਜੀ ਬਿਲਕੁਲ। ਸਮਾਂ ਜਿਹੜਾ ਦੋਸਤੋ ਅੱਠ ਨੌ ਦਿਨ ਹਜੇ ਨਾਰਮਲੀ ਲੈ ਜਾਣੇ ਆ। ਠੀਕ ਆ। ਤੇ ਆਹ ਕਰੋ ਚੈੱਕ ਜੀ। ਠੀਕ ਆ। ਬਾਕੀ ਫੇਸ ਦੀ ਕੁਆਲਿਟੀ ਤੁਸੀਂ ਦੇਖ ਲਓ, ਟੇਢੇ ਕੱਟ ਦੇ ਵਿੱਚ ਆ। ਬਹੁਤੇ ਵੀਰਾਂ ਦੀ ਇੱਛਾ ਡਿਮਾਂਡ ਸੀਗੀ ਵੀ ਨੀਲੀ ਰਾਵੀ ਦੀ ਖਰੀਦਣ ਦੀ, ਤੇ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਆ ਜੀ। ਜਿਹਨੇ ਖਾਸ ਤੌਰ ਤੇ ਵਾਕਈ ਲੈ ਲੈਣੀ ਹੈ, ਖਰੀਦ ਲੈਣੀ ਹੈ, ਉਹ ਬੰਦਾ ਖਾਸ ਤੌਰ ਤੇ ਤਸੱਲੀ ਕਰਨ ਲਈ ਘਰੇ ਆ ਜਿਓ।
ਹਾਂਜੀ
ਠੀਕ ਆ। ਠੀਕ ਆ ਭਾਜੀ। ਤੇ ਬਾਕੀ ਰੇਟ ਭਾਅ ਜੋ ਹੁਣ ਤਿਆਰੀ ਦਾ।
ਠੀਕ ਹੈ ਜੀ ਸਰ। ਰੇਟ ਜਿਹੜਾ ਉਹ ਪਾਇਆ ਅੱਜ ਦੀ ਤਰੀਕ ਚ ਦੋ ਤਿੰਨ ਦਿਨ ਤੱਕ ਉਹੀ ਰਹੂਗਾ, ਸੂਪੀ ਤੇ ਫਿਰ ਵੱਖਰਾ ਰੇਟ ਹੋਊ।
ਠੀਕ ਆ। ਸੂਪੀ ਕੋਈ ਦੁੱਧ ਦੀ ਚਵਾਈ ਕਰਨ ਤੋਂ ਬਾਅਦ ਸ਼ਾਇਦ ਕੋਈ ਉੱਪਰ ਰੇਟ ਆ ਸਕਦਾ ਹੈ ਨਾ ਜੀ।
ਹਾਂ, ਉਹ ਉਹ ਅਲੱਗ ਰੇਟ ਹੋਊਗਾ। ਹਾਂਜੀ।
ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।